ਸਿੱਧੂ ਸਾਹਿਬ ਆਪਣੇ ਕੰਮ ਦੱਸੋ ਸਰ ਠੋਕ ਦਾ ਬੜਾ ਪੌਣ ਪੰਜਾਬ ਤੋਂ ਠੋਕ ਦਾ ਬੜੀ ਪੱਤ ਗੱਲਾਂ ਨਹੀਂ ਗੱਲਾਂ ਬੁੱਲਾ ਬਹੁਤ ਹੋ ਰਹੀਆਂ ਇੱਥੇ ਪ੍ਰੈਕਟੀਕਲੀ ਗਰਾਉਂਡ ਤੇ ਦੱਸੋ ਜੋ ਕਿਦੇ ਨਾਲ ਕਲੀਅਰ ਕੱਟ ਕੰਮ ਕਿਦੇ ਨਾਲ ਜਿਹੜੇ ਬੰਦੇ ਨੇ ਕੀਤਾ ਕੋਈ ਨਹੀਂ ਕਦੇ ਕਿੱਦੋਂ ਲੜ ਕੇ ਆ ਜਾਂਦਾ ਕਦੇ ਕਿੱਦੋਂ ਲੜ ਕੇ ਆ ਜਾਂਦਾ ਕਿੱਡਾ ਵੱਡਾ ਮਹਿਕਮਾ ਸੀਗਾ ਕੈਪਟਨ ਦੱਸਿੰਦੇ ਨਾਲ ਲੋਕਲ ਬਾਡੀ ਦਾ ਹੀ ਫਿਰ ਤਾਂ ਪਾਵਰ ਦਾ ਹੈ ਕੋਈ ਸੀ ਕੀ ਕਿਤਾਜੀ ਦੱਸੋ ਕੰਮ ਕੋਈ ਕਰਦਾ ਨਹੀਂ ਔਰ ਠੋਕੋਦਾਰੀ ਠੋਕਰਦਾਰੀ ਲੈ ਮੈਨੂੰ ਹੁਕਮ ਦਾਰੀ ਕੀਤਾ ਕੀ ਤਾ ਕਿ ਤੰਮ ਦਾ ਸੋਈ ਤਾੜੀ ਮਾਰ ਗਈ ਦੱਸ ਰਹਾ ਇੱਕ ਨਾ ਤੋਂ ਮਾਰ ਕੇ ਵੀ ਮੈਂ ਆ ਕੰਮ ਕੀਤਾ ਈ ਪੰਜਾਬ ਦੀ ਲੈ ਹੀ ਤਾੜੀ ਮਾਰਦਾ ਨੇ ਇਹਦਾ ਆਪਣਾ ਬਵਾ ਕਲੀਤਵੇਂ ਪੇਰਨੌਂ ਆ ਕਿਦਣਾ ਉਹ ਕਿਹੜੀ ਪਾਰਟੀ ਚ ਸਮਝ ਦੇਖਦੇ ਕਾ ਤੋ ਪਾਰਟੀ ਕਿਹੜੀ ਚ ਕਿਹਦੇ ਦਾ ਰਵਾ ਕਦੀ ਮੋਦੀ ਨੂੰ ਭਾਬਾ ਕਹਿੰਦਾ ਵੀ ਤੇ ਕਦੀ ਕੈਪਟਨ ਨੂੰ ਕਹਿੰਦਾ ਵੀ ਦੋਸਤ ਨਹੀਂ ਉਤਾਂਡਾ ਵੀ ਤੂੰ ਤੂੰ ਪਤਾ ਨੇ ਦੱਸੋ ਸਾਨੂੰ ਮੈਨੂੰ ਤੇ ਇਹ ਲੀਡਰ ਦਾ ਇਹ ਪਤਾ ਲੱਗਾ ਵੀ ਕੀ ਕਰਦਾ ਕੀ ਹੈ ਇਹ ਕਰਦਾ ਕੀ ਚਾਹੁੰਦਾ ਇਹਦਾ ਏਜੰਡਾ ਕੀ ਹੈ ਨਾਕਾਂਸੀਏ ਬਲਾਬੇਲਾ ਦੇ ਬੱਚੀ ਉਹਨਾਂ ਨੂੰ ਪਤਾ ਵੀ ਇਹ ਜੋ ਪਿਛੇ ਲੈਕਸੀ ਦੀ ਉਹ ਤੋਂ ਪਤਾ ਕੀ ਕਰਦਾ ਹੁਣ ਵੀ ਕੀ ਕਰਦਾ ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਤੁਸੀਂ ਐਮਪੀ ਰਹੇ ਤੁਸੀਂ ਆ ਮੰਤਰੀ ਰਹੇ ਅਮਰ ਸਾਹਿਬ ਦੇ ਲੋਕ ਸਭਾ ਤੋਂ ਚੋੜ ਕੇ ਦਿੱਲੀ ਭੇਜ ਲੋਕ ਸਭਾ ਦੇ ਮੈਂਬਰ ਰਹੇ ਬਜਾਏ ਕਿ ਸਰ ਕਿ ਮੈਂ ਗੱਲਾਂ ਕਰਾਂ ਮੈਂ ਕੁਲਦੀਪ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ ਪੌਣੇ 2 ਸਾਲ ਤੱਕ ਸਰਦਾਰ ਭਗਵਰ ਸਿੰਘ ਮਾਨ ਦੀ ਕੈਬਨਟ ਦੇ ਵਿੱਚ ਜਿਹੜੇ ਮੈਨੂੰ ਕੰਮ ਦਿੱਤੇ ਮੈਂ ਕੀਤੇ ਜਿਵੇਂ ਕੀਤੇ ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਾਹਿਬ ਕੀ ਆ ਲੈ ਜੀ ਠੋਕਦਾ ਬਣੇਦਾ ਪੰਜਾਬ ਤੇ ਠੋਕਦਾ ਬਣੇਦਾ ਪੱਕ ਗੱਲਾਂ ਨਹੀ ਗੱਲਾਂਬੁੱਲਾ ਬਹੁਤ ਹੋ ਗਈਆਂ ਇੱਥੇ ਪ੍ਰੈਕਟੀਕਲੀ ਗਰਾਊਂਡ ਤੇ ਦੱਸੋ ਜੋ ਕਿਹਦੇ ਨਾਲ ਠੀਕ ਹੈ ਕਲੀਅਰ ਕੱਟ ਕੰਮ ਕਿਹਦੇ ਨਾਲ ਸਾਡਾ ਉਹ ਕੱਲ ਕੱਲ ਮੈਂ ਤੇ ਕਬੜੀ ਸਿੱਖਾ ਦੀ ਗੱਲ ਕਰਦੇ ਸਾਡੇ ਨੇ ਕਨਫਿਊਜ਼ ਬੰਦੇ ਨੇ ਕਦੀ ਭਾਜਪਾ ਨੇ ਕਦੀ ਕਾਂਗਰਸਾਂ 75 ਸਾਲਾਂ ਸਿੱਖਿਆ ਦਾ ਨੁਕਸਾਨ ਕਿਨੇ ਕੀਤਾ ਜੀ ਪੰਜਾਬ ਦਾ ਬੇੜਾ ਕਿਨੇ ਕੰਮ ਕੀਤਾ ਮੈਂ ਤਾਂ ਉਹਨੂੰ ਕਨਫਿਊਜ਼ ਕਰਨਾ ਕਿ ਜਿਨ੍ਹਾਂ ਨੇ ਬੇੜਾ ਗਰ ਕੀਤਾ ਉਹਨਾਂ ਨੇ ਤੋਈ ਤਰਫ ਦੇ ਰਿਹਾ ਕਦੀ ਮੋਦੀ ਨੂੰ ਭਾਬਾ ਕਹਿਣ ਦਾ ਵੀ ਤੇ ਕਦੀ ਕੈਪਟਨ ਨੂੰ ਕਹਿਣ ਦਾ ਵੀ ਉਹਨਾਂ ਨੂੰ ਨਹੀਂ ਪਤਾ ਵੀ ਉਹ ਤੇ ਪਤਾ ਨੇ ਦੱਸੋ ਸਾਨੂੰ ਮੈਨੂੰ ਤੇ ਇਹ ਲੀਡਰ ਦਾ ਇਹ ਜਦੋਂ ਲੱਗਾ ਵੀ ਕੀ ਕਰਦਾ ਕੀ ਇਹ ਇਹ ਕਰਦਾ ਕੀ ਚਾਹੁੰਦਾ ਇਹਦਾ ਡੰਡਾ ਕੀ ਹੈ ਨਾ ਕੰਗਸੀਏ ਨੂੰ ਪਤਾ ਵੀ ਇਹਦਾ ਲੱਗਾ ਕੀ ਉਹਨਾਂ ਨੂੰ ਪਤਾ ਵੀ ਇਹ ਜਦੋਂ ਪਿੱਛੇ ਲੈ ਗਿਆ ਉਦੋਂ ਪਤਾ ਕੀ ਕਰਦਾ ਹੁਣ ਵੀ ਕੀ ਕਰਦਾ ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ ਚ ਪਹਿਲਾਂ ਤਾਂ ਖੋਦੋ ਕਲੀਰ ਹੋਣੀ ਬੜੀ। ਬੋੜੇ ਦੁੱਜਾ ਹੱਸਦੇ ਮਿਲਾਵਾ ਕਿਦਾਂ ਹੋਉਂਦਾ ਜੋਕ ਕਰ ਲਈਏ। ਉਹਨਾਂ ਨੂੰ ਬੜੇ-ਬੜੇ ਵੱਡੇ ਮੌਕੇ ਮਿਲੇ ਸਾਬ। ਤਿੰਨਾਂ ਦਾ ਨਾ ਅੰਮ੍ਰਿਤਸਰੀਆਂ ਨੇ ਛੋੜ ਕੇ ਭਾਜੀਪੀ ਦੇ ਛੱਡੇ ਤੋਂ ਉਹਨੂੰ ਭੇਜਿਆ। ਜਿਹੜੇ ਬੰਦੇ ਨੇ ਕੀਤਾ ਕੋਈ ਨਹੀਂ ਕਦੀ ਕਿਦੋਂ ਲੜ ਕੇ ਆ ਜਾਂਦਾ ਕਦੀ ਕਿਦੋਂ ਲੜ ਕੇ ਆ ਜਾਂਦਾ। ਕਿੱਡਾ ਵੱਡਾ ਮਹਿਕਮਾ ਸੀਗਾ ਕੱਟ ਤੋਂ ਉਹਦਾ ਸਿੰਘ ਜੀ ਦੇ ਨਾਲ ਲੋਕਲ ਬਾਡੀ ਦਾ ਹੀ ਬੇਰੂਤ ਦਾ ਪਾਵਰ ਦਾ ਮਹਿਕਮਾ ਸੀਗਾ। ਕੀ ਕੀਤਾ ਜੀ ਦੱਸੋ? ਕੰਮ ਕੋਈ ਕਰਦਾ ਨਹੀਂ। ਔਰ ਠੋਗੋਦਾਰੀ ਠੋਗਰਦਾਰੀ ਲੈ। ਬਾਰੇ ਝੂਕੋ ਤਾਰੇ ਕੀਤਾ ਕੀਆ ਤੂੰ ਕੰਮ ਦੱਸ ਦੇ ਦੀ ਤਾਲੀ ਮਾਰੀ ਦੱਸ ਰਹਾ ਇੱਕ ਦਾਸ ਬਾਲ ਕੇ ਵੀ ਮੈਂ ਆ ਕੰਮ ਕੀਤਾ ਜੀ ਪੰਜਾਬ ਦੀ ਲੈ ਹੀ ਤਾਲੀ ਮਾਰਦਾ ਨਹੀਂ ਕੰਮ ਵੀ ਦੱਸ ਕੋ ਪਿਓ ਦੇ ਪੁੱਤਾਂ ਵੀ ਕੀਤਾ ਕੀਆ ਗੱਲਾਂ ਕਰੀ ਜਾਂਦਾ ਤੈਨੂੰ ਮੁੱਖ ਵਤੀ ਕੇ ਬੜਾਉਣਾ ਨਹੀਂ ਤੁਰਿਆ ਦੇਖ ਕੇ ਮੂਰੀ ਫਿਰਦਾ ਉਹ ਹੈ ਨਹੀਂ ਉੱਲੇ ਬੱਲੇ ਕੁਛ ਦੀਸਾ ਦੇ ਲੋਕ ਮੈਂ ਫੇਰ ਸਮਝੂਸ ਕਰਦਾ ਬਜਟ ਕਿੰਨੇ ਬੰਦਾ ਦਵਾਫੇ ਕਿੰਨੇ ਥੁੱਕਦਾ ਬੜੇ ਪੁਣਦਾ ਸਾਡੇ ਮਾਦੀ ਕਿੰਨੇ ਤੇ ਆ ਵੀ ਬੰਦਾ ਥੁੱਕਦਾ ਬੜੇ ਭਗਾ ਦੇ ਇੱਥੇ ਵੀ ਦੇਖਦੇ ਆ ਇਦਾਂ ਕਿੰਦੇ ਨਾ ਪੰਜਾਬੀ ਕਿਹਦਾ ਕਿ ਬੰਦਾ ਥੁੱਕਦਾ ਬੜੇ ਪੁਣਦਾ ਸਿੱਧੂ ਦਾ ਵੀ ਆ ਲਿਆ ਪਹਿਲਾਂ ਦਾ ਆਪਣਾ ਵਾਵਾ ਕਲੀ ਤਾਵੇ ਪਿਓ ਦਾ ਵਾਵਾ ਕਿਹਦੇ ਨਾ ਉਹ ਕਿਹੜੀ ਪਾਰਟੀ ਚ ਸਭ ਦੇਖਦੇ ਗਾ ਉਹ ਪਾਰਟੀ ਕਿਹੜੀ ਚ ਕਿਹਦੇ ਦਾ ਵਾਵਾ ਦੂਜੀ ਗੱਲ ਦੂਜੀ ਗੱਲ ਮੇਰਾ ਸਵਾਲ ਉਹਨਾਂ ਨੂੰ ਆ ਕਿ ਪਿਛਲੇ 50 ਸਾਲਾਂ ਪੰਜਾਬ ਦਾ ਬੇੜਾ ਕਿਨੇ ਕਰਕੀਤਾ ਪਹਿਲਾ ਇਹ ਖਲੀਲ ਸਾਡੂ ਸਿੱਧੂ ਜੀ